ਇਹ ਹੋਣ ਦਾ ਇਹ ਕਾਰਨ ਪਹਿਲਾਂ ਆਪਣੇ ਜਿਹੜੇ ਆਪਣੇ ਤੁਹਾਡੀ ਗਿਆਰਾਂ ਮੈਂਬਰੀ ਕਮੇਟੀ ਗਈ ਸੀਗੀ ਐਸਪੀ ਹੈੱਡਕੁਆਟਰ ਸਾਹਿਬ ਕੋਲੇ, ਉੱਥੇ ਵੀ ਦੱਸੀ ਹੈ। ਪਹਿਲਾਂ ਤਾਂ ਉਸ ਕੰਮ ਦੇ ਵਿੱਚ ਪਹਿਲਾਂ ਇੱਕ ਡੀਐਸਪੀ ਸਾਹਿਬ ਦੀ ਬਦਲੀ ਹੋ ਗਈ ਸੀ ਡਿਲੇ ਹੋਣ ਦਾ ਕਾਰਨ। ਫਿਰ ਉਸ ਤੋਂ ਬਾਅਦ ਜਿਹੜਾ ਕਿਸੇ ਸਾਡੇ ਮੁਲਾਜ਼ਮ ਦੀ ਉਹ 'ਚ ਕੋਈ ਕਮੀ ਪੇਸ਼ੀ ਸੀ, ਉਹ ਬ- ਉਹਨੂੰ ਚਾਰ ਮਹੀਨੇ ਪਹਿਲਾਂ ਬਦਲਿਆ ਗਿਆ, ਜਦੋਂ ਜਦੋਂ ਉੱਪਰ ਜਿਸ ਦਿਨ ਪਹਿਲਾਂ ਧਰਨਾ ਲਾਇਆ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਡੀਐਸਪੀ ਉਹਨਾਂ ਜਗ੍ਹਾ ਤੇ ਲੱਗੇ ਸੀਗੇ, ਉਹ ਨਵੇਂ ਲੱਗਿਆ, ਉਹ ਬਿਮਾਰ ਹੋ ਗਏ ਸੀਗੇ, ਛੁੱਟੀ ਚਲੇ ਗਏ ਸੀ। ਉਹ ਉਹਦੇ ਦੌਰਾਨ ਮੇਰੇ ਕੋਲ ਕੁਛ ਟਾਈਮ ਮੇਰੇ ਕੋਲ ਚਾਰਜ ਸੀਗਾ, ਪਰ ਉਹ ਰਿਪੋਰਟ ਬਣਾ ਕੇ ਉਹ ਦੇ ਗਏ ਸੀਗੇ ਉਸ ਤੋਂ ਪਹਿਲਾਂ ਹੀ। ਉਹ ਰਿਪੋਰਟ ਸਾਡੀ ਜਿਵੇਂ ਇਹਨਾਂ ਨੂੰ ਸਾਰਾ ਤੁਹਾਡੇ ਜਿਹੜੇ ਸੀਨੀਅਰ ਮੈਂਬਰ ਨੇ ਉਹਨਾਂ ਨੂੰ ਦੱਸਿਆ ਗਿਆ ਵੀ ਇਹ ਅ, ਕੁਛ ਨਾ ਅ, ਪ੍ਰਕਿਰਿਆ ਹੁੰਦੀ ਹੈ ਜਿਹੜੀ ਵੀ ਸਾਡੇ ਵੱਲੋਂ ਰਿਪੋਰਟ ਬਣ ਕੇ ਕਿਸੇ ਹੋਰ ਅਫਸਰ ਕੋਲ ਜਾਣੀ, ਉੱਥੋਂ ਕੋਈ ਓਪੀਨੀਅਨ ਹੋ ਕੇ ਆਉਣਾ। ਜਿਵੇਂ ਦੱਸਿਆ ਸਾਡਾ ਉੱਥੇ ਡੀਏ ਲੀਗਲ ਡਿਸਟ੍ਰਿਕਟ ਅਟਾਰਨੀ ਜਿਹੜੇ ਉੱਥੇ ਗਏ ਸੀ, ਉਹਨੂੰ ਉਹਨਾਂ ਨੇ ਕਾਫੀ ਦਿਨ ਮੁਕੇ ਉੱਥੇ ਉਹਨੇ ਉਹ ਰਿਪੋਰਟ ਪੈਂਡਿੰਗ ਰੱਖ ਲਈ ਸੀ। ਤੇ ਅੱਜ ਉਹ ਬਾਈ ਹੈਂਡ ਉਹ ਰਿਪੋਰਟ ਵਾਪਸ ਮੰਗਾ ਕੇ ਜੋ ਤੇ ਇਤਰਾਜ਼ ਲੱਗੇ ਸੀ, ਇਹ ਦੁਬਾਰਾ ਫੇਰ ਬਾਈ ਹੈਂਡ ਭੇਜ ਕੇ ਉੱਥੋਂ ਉਹਨਾਂ ਦੀ ਅ, ਜੋ ਉਹਦੇ ਚ ਆਫੈਂਸ ਲੱਗਣੇ ਸੀ ਉਹ ਲਗਵਾ ਕੇ ਲਿਆਏ ਸੀ। ਉਹ ਹੁਣ ਐਸਐਸਪੀ ਸਾਹਿਬ ਤੋਂ ਅਪਰੂਵਲ ਹੋ ਕੇ ਥਾਣੇ ਭੇਜ ਦਿੱਤੀ ਗਈ ਹੈ। ਥਾਣੇ ਉਹ ਪਰਚਾ ਦਰਜ ਹੋ ਜਾਊਗਾ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਸਵੇਰੇ ਸਾਡੇ ਤੋਂ ਐਫ ਆਈ ਆਰ the copy ਲੈ ਜਾ ਸਕਦੇ ਹੋ। ਜੋ ਬੈਠੇ ਸੀ ਇੱਥੇ ਕਿ ਇਹਨੂੰ ਆਪਾਂ ਇੱਥੇ ਸੇ ਸਮਾਪਤੀ ਕਰੀਏ ਤੇ ਇਹਦਾ ਧਰਨਾ ਖਤਮ ਕਰੋ। ਜੋ ਐਫ ਆਈ ਆਰ ਹੋ ਸਕਿਆ ਮੇਰੇ ਨਾਲ ਪ੍ਰਧਾਨ ਜੀ ਗੱਲ ਕਰ ਲੈਣਗੇ, ਤੁਹਾਨੂੰ ਸ਼ਾਮ ਤੱਕ ਹੀ ਐਫ ਆਈ ਆਰ ਨੰਬਰ ਦੱਸ ਦੇਣਗੇ, ਇੰਨੇ ਨੰਬਰ ਐਫ ਆਈ ਆਰ ਹੋ ਗਈ ਹੈ। ਕਾਪੀ ਸਾਡੇ ਤੋਂ ਕੰਮ ਕੱਲ੍ਹ ਲਿਜਾ ਸਕਦੇ ਹੋ। ਠੀਕ ਹੈ ਜੀ। ਠੀਕ ਹੈ।